ਸਤਿ ਸ਼੍ਰੀ ਅਕਾਲ ਜੀ, Jvs time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਮੈਂ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ। ਦਰਸ਼ਕੋ, ਕੋਈ ਵੱਡੀ ਵਾਰਦਾਤ ਨਹੀਂ ਹੋਈ ਆ, ਪਰ ਬਹੁਤ ਸਾਰੀਆਂ ਵਾਰਦਾਤਾਂ ਜਿਹੜੀਆਂ ਆਏ ਦਿਨ ਹੁੰਦੀਆਂ ਸੀ, ਉਹਨਾਂ ਤੇ ਜਿਹੜਾ ਨਿਹਾਲ ਸਿੰਘ ਵਾਲਾ ਦੀ ਪੁਲਿਸ ਵੱਲੋਂ ਠੱਲ ਪਾਉਣ ਵਿੱਚ ਜਿਹੜੀ ਕਾਮਯਾਬੀ ਪ੍ਰਾਪਤ ਹੋਈ ਆ। ਤੇ ਅਕਸਰ ਅਸੀਂ ਦੇਖਦੇ ਹਾਂ, ਜਦੋਂ ਵੀ ਅ, ਕੋਈ ਗੱਲਬਾਤ ਹੁੰਦੀ ਨਿਹਾਲ ਸਿੰਘ ਵਾਲਾ ਦੇ ਵਿੱਚ, ਕੋਈ ਘਟਨਾ ਵਾਪਰਦੀ ਆ ਵੱਡੀ, ਤਾਂ ਇੱਥੇ ਧਰਨੇ ਮੁਜ਼ਾਹਰੇ ਜਿਹੜੇ ਸ਼ੁਰੂ ਹੋ ਜਾਂਦੇ ਆ। ਤੇ ਅੱਜ ਨਿਹਾਲ ਸਿੰਘ ਵਾਲਾ ਦੇ ਐਸਐਚਓ ਅਮਰਜੀਤ ਸਿੰਘ ਔਰ DSP PARAMJIT ਸਿੰਘ, ਉਹਨਾਂ ਦੀ ਸਮੁੱਚੀ ਜਿਹੜਾ ਪੁਲਿਸ ਪ੍ਰਸ਼ਾਸਨ ਦੀ ਟੀਮ ਆ, ਉਹ ਦੀਨਾ ਸਾਹਿਬ ਚੌਂਕੀ ਪਹੁੰਚੀ ਆ। ਉੱਥੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਵੀ ਪਹੁੰਚੇ ਹੋਏ ਨੇ। ਤੇ ਅਕਸਰ ਮੈਂ ਪਹਿਲਾਂ ਕਿਹਾ ਕਿ ਧਰਨੇ ਮੁਜ਼ਾਹਰੇ ਹੁੰਦੇ ਨੇ, ਪਰ ਅੱਜ ਕਿਸਾਨ ਆਗੂਆਂ ਨੇ ਇੱਕ ਵੱਖਰੀ ਗੱਲਬਾਤ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਲਈ ਕਹੀ ਆ, ਉਹ ਮੈਂ ਆਪਦੇ ਮੂੰਹੋਂ ਨਹੀਂ ਕਹਾਂਗਾ, ਤੁਸੀਂ ਸੁਣ ਲਓ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਬਾਰੇ ਕੀ ਕਿਹਾ।
ਜਿਵੇਂ ਕਿ ਨਿਹਾਲ ਸਿੰਘ ਵਾਲਾ ਪੁਲਿਸ ਨੇ ਪਿਛਲੇ ਸਮੇਂ 'ਚ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਹੜੇ ਕਿਸਾਨਾਂ ਦੇ ਟਰਾਂਸਫਾਰਮ ਤਾਰਾਂ ਚੋਰੀ ਕਰਨ ਵਾਲੇ ਜਿਹੜੇ ਗਰੋਹ ਕਾਬੂ ਕੀਤੇ ਹੈ, ਤੇ ਜੇ ਆਪਾਂ ਜ਼ਮੀਨੀ ਪੱਧਰ ਤੇ ਦੇਖੀਏ ਉਹਨਾਂ ਦੀ ਇਸ ਕਾਰਵਾਈ ਨਾਲ ਕਿਵੇਂ ਲੱਗਦਾ ਤੁਹਾਨੂੰ, ਪਿੰਡਾਂ 'ਚ ਜਿਹੜਾ ਕਿਸਾਨਾਂ ਨੂੰ ਦੁਖੀ ਕੀਤਾ ਹੋਇਆ ਸੀ ਚੋਰਾਂ ਨੇ, ਤੇ ਉਹਦੇ ਤੇ ਕਿੰਨਾ ਕੁ ਅਸਰ ਪਿਆ, ਕੀ ਕਹਿਣਾ ਚਾਹੋ?
ਪਹਿਲਾਂ ਤਾਂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਸਾਡੀ ਪਿੰਡਾਂ 'ਚ ਸਾਰ ਲਈ ਹੈ। ਅੱਜ ਡਿਪਟੀ ਸਾਹਿਬ ਸਰਦਾਰ ਅਮਰਜੀਤ ਸਿੰਘ ਥਾਣੇਦਾਰ ਨਿਹਾਲ ਸਿੰਘ ਵਾਲਾ ਤੇ ਸਰਦਾਰ ਕੇਵਲ ਸਿੰਘ ਜੀ, ਅੱਜ ਸਾਡੀ ਇੱਥੇ ਮੀਟਿੰਗ ਰੱਖੀ ਗਈ ਸੀ ਦੀਨਾ ਸਾਹਿਬ ਚੌਂਕੀ 'ਚ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਸਾਰੇ ਪ੍ਰਸ਼ਾਸਨ ਦਾ, ਆਪਦੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਕਾਂਗਰਸ ਤੋਂ ਬਲਾਕ ਦਾ ਜ਼ਿੰਮੇਵਾਰ ਹੋਣ ਕਰਕੇ ਜਿਹੜੇ ਅੱਗੇ ਆਪਾਂ ਭਈਏ ਕੋਠਾਂ ਤੇ ਬਹਾਉਂਦੇ ਸੀ ਮੋਟਰਾਂ ਤੇ ਜਾ ਕੇ, ਉਹਨਾਂ ਦੀ ਵੀ ਸ਼ਿਕਾਇਤ ਆਈ। ਹਾਲਾਂਕਿ ਜਿਹੜੇ ਬਾਹਰੋਂ ਲੇਬਰ ਲਿਆਉਣੇ ਆ, ਉਹਨਾਂ ਤੇ ਵੀ ਇਹਨਾਂ ਨੇ ਸਕੰਜਾ ਕੱਸਤਾ। ਮੈਂ ਇਹਨਾਂ ਦੀ ਸ਼ਲਾਘਾ ਜਿੰਨੀ ਕਰ ਸਕਾਂ ਥੋੜੀ ਹੈ। ਅੱਜ ਤਾਈਂ ਸਰਦਾਰ ਅਮਰਜੀਤ ਸਿੰਘ ਨੇ ਜਿੰਨਾ ਇੱਥੇ ਨੱਥ ਪਾਈ ਹੈ ਸਾਡੇ ਨਿਹਾਲ ਸਿੰਘ ਵਾਲੇ 'ਚ, ਤੇ ਐ- ਐਦੂ ਕੋਈ ਪਹਿਲਾਂ ਕਾਮਯਾਬੀ ਹੈ ਹੀ ਨਹੀਂ ਸੀ। ਬਹੁਤ ਚੰਗਾ ਇਹਨਾਂ ਨੇ ਕਦਮ ਚੁੱਕਿਆ ਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਨਾਲ ਖੜੇ ਆ। ਅੱਗੇ ਤੋਂ ਜੋ ਕੋਈ ਹੋਇਆ ਅਸੀਂ ਨਾਲ ਕਦਮ ਲੈ ਕੇ ਚੱਲਾਂਗੇ।
ਸਭ ਤੋਂ ਪਹਿਲਾਂ ਸਾਨੂੰ ਯੂਨੀਅਨ ਤੌਰ ਤੇ ਪਿੰਡਾਂ ਨੂੰ, ਕਿਸਾਨਾਂ ਨੂੰ, ਮੈਂ ਖਾਸ ਕਰਕੇ ਜਾਣੀ ਜਿਹੜੇ ਸਾਡੇ ਡਿਪਟੀ ਸਾਹਿਬ ਆ ਪਰਮਜੀਤ ਸਿੰਘ ਸੰਧੂ ਬੱਧਨੀ ਕਲਾਂ, ਅਮਰਜੀਤ ਸਿੰਘ ਐਸਐਚਓ ਨਿਹਾਲ ਸਿੰਘ ਵਾਲਾ, ਅ, ਕੇਵਲ ਸਿੰਘ ਇੰਚਾਰਜ ਚੌਂਕੀ ਇੰਚਾਰਜ ਦੀਨਾ ਸਾਹਿਬ, ਤੁਹਾਡਾ ਮੀਡੀਏ ਦਾ ਵੀ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਇਹਨਾਂ ਨੇ ਨੱਥ ਪਾਈ ਆ, ਬਹੁਤ ਬੁਰਾ ਹਾਲ ਸੀ। ਇੱਕ ਪਿੰਡ ਦੇ ਵਿੱਚੋਂ ਤਕਰੀਬਨ ਹਰ ਰੋਜ਼ ਪੰਦਰਾਂ ਵੀਹ ਮੋਟਰਾਂ, ਇੱਕੀ ਇੱਕੀ ਮੋਟਰਾਂ, ਪੱਚੀ ਤੱਕ ਵੀ ਤਾਰਾਂ ਲਹਿੰਦੀਆਂ ਰਹੀਆਂ। ਟਰਾਂਸਫਾਰਮ ਨੂੰ ਸਿੱਟਣਾ ਥੱਲੇ, ਤੇਲ ਕੱਢ ਕੇ ਲੈ ਜਾਣਾ, ਕੀਮਤੀ ਸਮਾਨ ਕੱਢਣਾ, ਹਰ ਰੋਜ਼ ਦਾ ਕਿੱਤਾ ਬਣ ਗਿਆ ਸੀ। ਅਸੀਂ ਬੜਾ ਜਾ ਕੇ ਨਿਹਾਲ ਸਿੰਘ ਵਾਲੇ ਵੀ ਜਾ ਕੇ ਕਹਿਣਾ, ਵਾਰ-ਵਾਰ ਕਹਿਣਾ, ਪਰ ਸਾਡਾ ਕੋਈ ਹੱਲ ਨਹੀਂ ਸੀ ਹੋਇਆ। ਸਾਡੀ ਜਦੋਂ ਪਿਛਲੀ ਦਿਨੀ ਅਮਰਜੀਤ ਸਿੰਘ ਨਾਲ ਉੱਥੇ ਐਸਐਚਓ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਤੇ ਇਹਨਾਂ ਨੇ ਸਾਨੂੰ ਡਿਟੇਲ ਨਾਲ ਦੁਬਾਰਾ ਸਾਨੂੰ ਫੇਰ ਸੱਦ ਸੱਦ ਕੇ, ਜਸਵਿੰਦਰ ਵੀ ਮੇਰੇ ਨਾਲ ਸੀ, ਅਸੀਂ ਬਹਿ ਕੇ ਇਹਨਾਂ ਨਾਲ ਅੱਧਾ ਪੌਣਾ ਘੰਟਾ ਜਾਣੀ ਉੱਥੇ ਇਹਨਾਂ ਨਾਲ ਇਹ ਜਾਣੀ ਗੁਫ਼ਤਗੂ ਕੀਤੀ ਵੀ ਇਹਦਾ ਹੱਲ ਕਿਵੇਂ ਕੀਤਾ ਜਾਵੇ। ਇਹਨਾਂ ਨੇ ਕਿਹਾ ਵੀ ਪਹਿਲਾਂ ਵੀ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਮਾਰੋ, ਵੀ ਮੁੜ ਕੇ ਦੁਬਾਰਾ ਚੋਰ ਨਾ ਇਹ ਪੈਦਾ ਹੋਣ ਤੁਹਾਡੇ ਹਲਕੇ ਦੇ ਵਿੱਚ। ਅਸੀਂ ਤਾਂ ਇਹਨਾਂ ਦਾ ਇੰਨਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਵੱਡੀ ਪੱਧਰ ਤੇ ਇੱਥੇ ਨਹੀਂ ਗਾ ਬਾਘੇ ਪੁਰਾਣਾ ਸਰਕਲ ਬਸ ਸਮਾਲਸਰ ਮਾਣੂਕੇ ਜਿੰਨੇ ਸੀਗੇ ਇਹਨਾਂ ਨੇ ਸਕੰਜਾ ਕੱਸਿਆ। ਉਹ ਹੁਣ ਸਾਨੂੰ ਪਤਾ ਵੀ ਦਸ ਪੰਦਰਾਂ ਦਿਨਾਂ ਤੋਂ ਸਾਡੇ ਪਿੰਡਾਂ 'ਚ ਪੂਰੀ ਸ਼ਾਂਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ।
ਤੁਸੀਂ ਕਿਸਾਨ ਆਗੂ ਹੋ ਤੇ ਕਿਸਾਨਾਂ ਦੀ ਜਿਹੜੀ ਇੱਕ ਵੱਡੀ ਸਿਰਦਰਦੀ ਸੀ ਟਰਾਂਸਫਾਰਮ ਤਾਰਾਂ ਚੋਰੀ ਦੀ ਘਟਨਾਵਾਂ, ਤੇ ਨਿਹਾਲ ਸਿੰਘ ਵਾਲਾ ਪੁਲਿਸ ਨੇ ਜਿਵੇਂ ਕਾਰਵਾਈ ਕੀਤੀ ਹੈ ਪਿਛਲੇ ਦਿਨਾਂ 'ਚ, ਤੇ ਕਿਵੇਂ ਲੱਗਦਾ ਤੁਹਾਨੂੰ ਕਿਸਾਨਾਂ ਲਈ ਕੀ ਰਾਹਤ ਇਹਦੇ 'ਚ ਮਿਲੀ ਹੈ?
ਪਹਿਲਾਂ ਤਾਂ ਮੈਂ ਸਾਡੇ ਐਸ ਐਸ ਪੀ ਸਾਹਿਬ ਮੋਗਾ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡਾਂ ਵਾਲੇ ਲੋਕਾਂ ਦੇ ਆਪਣੇ ਨਿਹਾਲ ਸਿੰਘ ਵਾਲਾ ਐਚ ਓ ਤੇ ਡਿਪਟੀ ਸਾਹਿਬ ਬੱਧਣੀ, ਇਹਨਾਂ ਨੇ ਜਿਹੜੇ ਕਿ ਚੋਰਾਂ ਦੇ ਉੱਤੇ ਨੱਥ ਪਾਈ ਹੈ, ਇਹ ਬਹੁਤ ਵੱਡੀ ਪੁਲਿਸ ਨੂੰ ਸਫਲਤਾ ਮਿਲੀ ਹੈਗੀ। ਤੇ ਇਹ ਤਾਂ ਚੋਰਾਂ ਦੀ ਜਾਣੀ ਦੀ ਇੰਨੀ ਸਾਡੇ ਏਰੀਏ ਦੇ ਵਿੱਚ ਲੁੱਟ ਮਚਾਈ ਪਈ ਸੀਗੀ ਤੇ ਇਹਨਾਂ ਦੀ ਖੇਤ ਜਾਣ ਤੋਂ ਵੀ ਅਸੀਂ ਦੋ ਦੋ ਜਾਣੇ ਜਾਂਦੇ ਸੀਗੇ, ਫਿਰ ਵੀ ਉਹਨਾਂ ਨੂੰ ਖੇਤ ਜਾ ਕੇ ਇਹ ਪੈਸੇ ਵੀ ਖੋਹ ਲੈਂਦੇ ਸੀ। ਕੋਈ ਚੀਜ਼ ਜਿਹੜੀ ਕੋਲੇ ਕੋਈ ਪਾਈ ਵੀ ਆ ਉਹ ਵੀ ਲਾਹ ਲੈਣੀ, ਤਾਰਾਂ ਤਾਂ ਲਾਉਣੀਆਂ ਹੀ ਲਾਉਣੀਆਂ। ਕਈ ਤਾਂ ਕਈਆਂ ਥਾਵਾਂ ਤੇ ਤਾਂ ਇਹ ਘਟਨਾ ਹੋ ਗਈਆਂ ਵੀ ਜਾ ਕੇ ਅਗਲੇ ਨੂੰ ਖੇਤ ਕਹਿੰਦੇ ਸੀ ਵੀ ਟਰਾਂਸਫਾਰਮ, ਪਹਿਲਾਂ ਪਾਣੀ ਪੀਣ ਨੂੰ ਮੰਗਦੇ ਸੀ, ਮੁੜ ਕੇ ਉੱਥੇ ਪੈਗ ਲਾਉਂਦੇ ਸੀ, ਫਿਰ ਕਹਿੰਦੇ ਸੀ ਵੀ ਟਰਾਂਸਫਾਰਮ ਤੈਥੋਂ ਆਪ ਲਵਾਉਣਾ ਗਾ। ਇਹ ਘਟਨਾ ਵੀ ਹੋਈਆਂ ਕਈਆਂ ਥਾਵਾਂ ਤੇ। ਪਰ ਸਾਡੇ ਐਚ ਐਸ ਓ ਸਾਹਿਬ ਨਿਹਾਲ ਸਿੰਘ ਵਾਲਾ, ਚੌਂਕੀ ਇੰਚਾਰਜ ਦੀਨਾ ਸਾਹਿਬ, ਡਿਪਟੀ ਸਾਹਿਬ ਬੱਧਣੀ ਤੇ ਬਾਕੀ ਸਾਡੇ ਮੋਗਾ ਐਸ ਐਸ ਪੀ ਨੂੰ ਜਾਂਦਾ ਜੋ ਵੀ ਇਹ ਕਾਮਯਾਬੀ ਮਿਲੀ ਹੈਗੀ। ਇਸੇ ਤਰ੍ਹਾਂ ਜੇ ਪੁਲਿਸ ਪੂਰੀ ਚੌਕਸ ਹੋ ਕੇ ਕੰਮ ਕਰੂਗੀ ਤਾਂ ਬਹੁਤ ਵਧੀਆ ਸ਼ਲਾਘਾਯੋਗ ਇਹਨਾਂ ਦਾ ਕਦਮ ਹੈਗਾ। ਬੜਾ ਵਧੀਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਤੁਹਾਡੇ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂਗੇ। ਤੇ ਸਾਡੇ ਪ੍ਰਧਾਨ ਜੀ ਵੀ ਆ ਕੇ ਮਿਲ ਕੇ ਗਏ ਆ, ਸਰਦਾਰ ਮਨਜੀਤ ਸਿੰਘ ਧਨੀਰ। ਮੈਂ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਮੋਗਾ, ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪੁਲਿਸ ਪ੍ਰਸ਼ਾਸਨ ਦਾ ਤੇ ਤੁਹਾਡੇ ਮੀਡੀਆ ਦਾ।
ਤੁਸੀਂ ਪਿੰਡ ਦੇ ਮੋਹਤਵਾਰ ਵਿਅਕਤੀ ਹੋ ਤੇ ਜੇ ਪਿੰਡ ਦੀਨਾ ਸਾਹਿਬ ਜਾਏ ਤੇ ਇਲਾਕੇ ਦੀ ਗੱਲ ਕੀਤੀ ਜਾਵੇ, ਚੋਰਾਂ ਦਾ ਵੱਡਾ ਖੌਫ ਸੀਗਾ ਇਲਾਕੇ ਦੇ ਵਿੱਚ, ਤੇ ਜਿਵੇਂ ਨਿਹਾਲ ਸਿੰਘ ਵਾਲਾ ਪੁਲਿਸ ਨੇ ਕਾਰਵਾਈ ਕੀਤੀ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਜਿਹੜਾ ਇਹਨਾਂ ਪਿੰਡਾਂ ਦੇ ਕਿਸਾਨ ਹੈ ਬੇਡਰ ਹੋ ਕੇ ਜਿਹੜਾ ਰਾਤ ਨੂੰ ਖੇਤਾਂ 'ਚ ਮੋਟਰਾਂ ਤੇ ਜਾ ਸਕਣਗੇ? ਤੇ ਹੁਣ ਜਿਹੜੀਆਂ ਹੁਣ ਦੀ ਸਥਿਤੀ ਕੀ ਲੱਗ ਰਹੀ ਹੈ ਤੁਹਾਨੂੰ?
ਹੁਣ ਸਥਿਤੀ ਵਧੀਆ ਲੱਗ ਰਹੀ ਹੈ ਜੀ, ਠੀਕ ਠਾਕ ਚੱਲੀ ਜਾਂਦਾ ਕੰਮ ਵਧੀਆ। ਹੁਣ ਜਿੱਦਾਂ ਦੇ ਚੋਰ ਫੜੇ ਆ ਐਸਐਚਓ ਸਾਹਿਬ ਨੇ ਤੇ ਡਿਪਟੀ ਸਾਹਿਬ ਨੇ, ਇਹਨਾਂ ਦੇ ਸ਼ਲਾਘਾਯੋਗ ਕੰਮ ਹੈ ਇਹਨਾਂ ਦਾ, ਬਹੁਤ ਵਧੀਆ। ਅਸੀਂ ਤਾਂ ਇਹਨਾਂ ਦੀ ਸ਼ਲਾਘਾ ਕਰਦੇ ਹਾਂ। ਬਹੁਤ ਵਧੀਆ ਕੰਮ ਕੀਤਾ, ਜਿਹੜੇ ਚੋਰ ਫੜੇ ਆ ਫੜ ਕੇ ਅੰਦਰ ਦਿੱਤੇ ਆ ਤੇ ਲੋਕ ਹੁਣ ਆਪਦੀ ਮੌਜ ਨਾਲ ਆਪਦੀ ਨੀਂਦ ਸੌਣਗੇ। ਅੱਗੇ ਟਰਾਂਸਫਾਰਮ ਚੋਰੀ ਹੋ ਗਿਆ, ਕਦੇ ਸਟਾਰਟਰ ਲਾਇਆ ਗਿਆ, ਕਦੇ ਤਾਰਾਂ ਚੋਰੀ ਹੋ ਗਈਆਂ। ਜਾਣੀ ਜਿੱਦਾਂ ਦਾ ਇਹ ਪ੍ਰੋਗਰਾਮ ਕੀਤਾ ਸ- ਸਾਹਿਬ ਨੇ, ਉਹਦੇ ਦਾ ਸਾਰਾ ਕੁਝ ਠੀਕ ਚੱਲੀ ਜਾਂਦਾ।
ਯਾਨੀ ਅ, ਹੁਣ ਕਿਸਾਨਾਂ 'ਚ ਜਿਹੜਾ ਡਰ ਹੈ ਉਹ ਨਿਕਲ ਗਿਆ?
ਹਾਂ ਜੀ, ਉਹ ਨਿਕਲਿਆ ਵਾ, ਬਹੁਤ ਜ਼ਿਆਦਾ ਹੀ ਨਿਕਲਿਆ ਵਾ ਹੁਣ ਤਾਂ। ਹਾਂ, ਹੁਣ ਠੀਕ ਠਾਕ।
ਅ, ਜਿਵੇਂ ਤੁਸੀਂ ਪੁਲਿਸ ਦੀ ਗੱਲ ਕੀਤੀ ਹੈ ਜੀ, ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਇੱਥੇ ਰਿਹਾ, ਅ, ਡਿਊਟੀ ਕਰਦਾ ਰਿਹਾ ਬਤੌਰ, ਅ, ਉਹਨਾਂ ਤੋਂ ਇਹੋ ਜਿਹੀ ਮੁਸਤੈਦੀ ਦਿਖੀ?
ਹਾਂਜੀ। ਨਹੀਂ ਨਹੀਂ ਜੀ, ਪਹਿਲਾਂ ਦਿਸੀ, ਹੁਣ ਦਿਸੀ ਹੈ। ਆਣਾ ਪੰਦਰਾਂ ਵੀਹ ਦਿਨ ਦੀ ਹੁਣ ਦਿਸੀ ਹੈ ਸਾਰੀ ਇਹ।
ਦਰਸ਼ਕੋ, ਤੁਸੀਂ ਦੇਖ ਹੀ ਲਿਆ ਕਿ ਦੀਨਾ ਚੌਂਕੀ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਨਿਹਾਲ ਸਿੰਘ ਵਾਲਾ ਪੁਲਿਸ ਦੀ ਜਿਹੜੀ ਤਾਰੀਫ ਕੀਤੀ ਆ, ਕਿਉਂਕਿ ਆਏ ਦਿਨ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਸੀ, ਲਗਭਗ ਸਾਢੇ ਚਾਰ ਮਹੀਨੇ ਦੇ ਵਿੱਚ ਐਸਐਚਓ ਅਮਰਜੀਤ ਸਿੰਘ ਔਰ ਡੀਐਸਪੀ ਪਰਮਜੀਤ ਸਿੰਘ ਦੀ ਅਗਵਾਈ ਦੇ ਵਿੱਚ ਪਚਵੰਜਾ ਜਿਹੜੇ ਚੋਰ ਨੇ, ਉਹਨਾਂ ਦੇ ਗਰੋਹ ਨੇ, ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਮੈਂ ਪਬਲਿਕ ਨੂੰ ਇਹ ਅ, ਜ਼ਰੂਰ ਅਪੀਲ ਕਰਨੇ ਚਾਹਾਂਗਾ ਕਿ ਸਾਡਾ ਨੈਤਿਕ ਫਰਜ਼ ਬਣਦਾ ਹੈ ਕਿ ਜਿੱਥੇ ਅਸੀਂ ਪੁਲਿਸ ਪ੍ਰਸ਼ਾਸਨ ਬਾਰੇ ਆਲੋਚਨਾ ਕਰਦੇ ਹਾਂ, ਉੱਥੇ ਸਾਡਾ ਨੈਤਿਕ ਫਰਜ਼ ਹੈ ਕਿ ਜਿੱਥੇ ਪੁਲਿਸ ਪ੍ਰਸ਼ਾਸਨ ਚੰਗਾ ਕਰਦਾ, ਉਹਨੂੰ ਐਪਰੀਸ਼ੀਏਟ ਵੀ ਕਰਨਾ ਬਣਦਾ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs time ਦੇ ਨਾਲ।